ਹੁਣ ਜਦੋਂ ਛੋਟਾ ਵਿਆਹ ਹੈ ਨਾ, ਹੁਣ ਮੇਰਾ ਘਰ ਭਰ ਜੂਗਾ ਨਾ, ਹੁਣ ਲੱਗੂ ਪਤਾ ਸਰੀਕੇ 'ਚ, ਨਾਲੇ ਇਹਨੂੰ ਪਤਾ ਲੱਗੂਗਾ ਵੱਡੀ ਨੂੰ ਵੀ ਕਿਵੇਂ ਦਾਜ ਲਿਆਈਦਾ ਹੁੰਦਾ।
ਓਹੋ, ਗਰਮੀ ਕਿੰਨੀ ਹੋਈ ਪਈ ਹੈ ਨਾ। ਮੰਮੀ ਵਰਗਾ ਪਤਾ ਨਹੀਂ ਕਿੱਥੇ ਆ, ਚਾਹ ਪਾਣੀ ਵੀ ਨਹੀਂ ਪੁੱਛਦੀਆਂ, ਆਰਾਮ ਨਾਲ ਬੈਠੀਆਂ ਰਹਿਣਗੀਆਂ। ਮੰਮੀ ਜੀ, ਮੰਮੀ ਜੀ, ਪਾਣੀ ਲਿਆ ਕੇ ਦਿਓ ਮੈਨੂੰ, ਪਿਆਸ ਬਹੁਤ ਲੱਗੀ ਪਈ ਆ।
ਕੀ ਆ ਪੁੱਤ? ਲਿਆਉਣੀ ਆ ਪੁੱਤ।
ਬਹੁਤ ਬੁਰਾ ਹਾਲ ਹੋਇਆ ਪਿਆ ਨੀ, ਕੀ ਹੋਇਆ ਪਿਆ ਮੇਰੇ ਫੋਨ ਨੂੰ ਵੀ।
ਲੈ ਪੁੱਤ, ਪਾਣੀ ਲੈ ਲੈ, ਲੈ ਮੇਰਾ ਪੁੱਤ।
ਹਾਂ ਦੇਖਦੇ ਓਹੋ ਮੰਮੀ, ਆਏ ਪਾਣੀ ਲੈ ਕੇ ਆਈਦਾ ਹੁੰਦਾ?
ਕੀ ਹੋ ਗਿਆ ਹੁਣ?
ਆਏ ਵਿੱਚ ਆਏ ਥੋੜਾ ਗਲਾਸ ਫੜਦੇ, ਐਵੇਂ ਫੜ ਕੇ ਟਰੇ ਦੇ ਵਿੱਚ ਰੱਖ ਕੇ ਲੈ ਕੇ ਆਈਦਾ ਹੁੰਦਾ। ਸਾਰੇ ਵਿੱਚ ਗੰਦੇ ਹੱਥ ਕੋਲ ਤੇ।
ਚੱਲ ਕੋਈ ਨਾ, ਕੋਈ ਪੀ ਲੈ।
ਮੰਮੀ ਦੂਰੀ ਵਾਰ ਲੈ ਕੇ ਆਓ, ਮੈਂ ਨਹੀਂ ਆਈ ਪੀਣਾ। ਨਾ ਮੰਮੀ, ਏਸੀ ਛੱਡ ਜੋ, ਗਰਮੀ ਬਹੁਤ ਆਈ ਜਾਂਦੀ ਮੈਨੂੰ।
ਲਿਆਉਣੀ ਆ, ਲਿਆਉਣੀ ਆ ਪੁੱਤ, ਲਿਆਉਣੀ ਆ। ਘਬਰਾ ਨਾ, ਕੋਈ ਨਾ, ਮੈਂ ਲਿਆਉਣੀ। ਇਹ ਵੀ ਕੋਈ ਗੱਲ ਆ, ਪਾਣੀ ਮੈਂ ਬਦਲ ਕੇ ਮਿੰਟ ਚ ਲੈ ਆਉਣਾ।
ਕਿਰਨਾਂ ਨੂੰ ਫੋਨ ਲਾ ਕੇ ਵੇਖਨੀ, ਕੀ ਪਤਾ ਚੱਕ ਹੀ ਲਵੇ, ਉਹਦਾ ਵੀ ਕੋਈ ਪਤਾ ਨੀ ਚੱਕੂਗੀ ਕਿ ਨਹੀਂ।
ਲੈ ਪੁੱਤ ਪਾਣੀ ਪੀ ਲੈ, ਠੰਡਾ ਲੈ ਕੇ ਆਈ, ਟਰੇ 'ਚ ਰੱਖ ਕੇ ਲੈ ਕੇ ਆਈ ਆ।
ਹਾਂਜੀ ਮੰਮੀ ਲਿਆਓ।
ਮੈਂ ਕਿਹਾ ਮੇਰਾ ਪੁੱਤ ਤੇ ਲੱਗੀ ਹੋਊਗੀ।
ਹੂੰ ਐਂ ਲਿਆਈਦਾ ਹੁੰਦਾ ਮੰਮੀ ਪਾਣੀ, ਉਵੇਂ ਨਹੀਂ ਲੈ ਕੇ ਆਈਦਾ ਹੁੰਦਾ, ਉਹਦੇ ਵਿੱਚ ਸਾਰੇ ਗੰਦੇ ਪੰਦੀ ਜਿਹੜੀ ਹੱਥਾਂ ਤੇ ਮੈਲ ਹੁੰਦੀ ਸਾਰੀ ਵਿੱਚ ਵੜ ਜਾਂਦੀ ਆ।
ਉਹ ਉਹ ਪੁੱਤ ਸਾਡੀ ਤਾਂ ਆਦਤ ਬਣੀ ਵੀ ਆ ਉਵੇਂ ਹੀ, ਅਸੀਂ ਤਾਂ ਉਵੇਂ ਹੀ ਫੜਾ ਦਿੰਦੇ ਹਾਂ।
ਨਹੀਂ ਮੰਮੀ, ਅੱਗੇ ਤੋਂ ਸੁਧਾਰੋ, ਮੇਰੇ ਵਾਸਤੇ ਆਏ ਨਾ ਪਾਣੀ ਲੈ ਕੇ ਆਇਆ ਕਰੋ।
ਤੇ ਨਾਲੇ ਪੁੱਤ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ ਬਈ ਮੈਂ ਨਾ ਤੇਰੇ ਮਾਮੇ ਕਾ ਫੋਨ ਆਇਆ ਸੀ, ਮੈਨੂੰ ਦੋ ਦਿਨ ਉੱਥੇ ਜਾਣਾ ਪੈਣਾ ਤੇ ਦੋ ਮਹੀਨੇ ਤੇਰੇ ਵਿਆਹ ਨੂੰ ਹੋ ਗਏ, ਤੇ ਹੁਣ ਮੈਂ ਤੈਨੂੰ ਇਉਂ ਆਂਦੀ ਸੀ ਮੇਰਾ ਪੁੱਤ ਨਾ ਹੁਣ ਤੂੰ ਥੋੜਾ ਥੋੜਾ ਕੰਮ ਸਿੱਖ, ਜਿਵੇਂ ਰੋਟੀ ਪਾ ਕੇ ਖਾ ਲਈ ਆਪਦੀ ਆਪਦੀ, ਆਪੇ ਚਾਹ ਕਰਕੇ ਪੀ ਲਈ, ਇਉਂ ਹੌਲੀ ਹੌਲੀ ਫਿਰ ਤੈਨੂੰ ਹਿਸਾਬ ਆ ਜਾਊਗਾ।
ਹੂੰ
ਤੈਨੂੰ ਅਸੀਂ ਇਉਂ ਨਹੀਂ ਆਂਦੇ ਵੀ ਤੂੰ ਬਾਹਲਾ ਕੰਮ ਕਰ।
ਮੰਮੀ ਦੇਖੋ, ਨਾ ਤਾਂ ਮੈਨੂੰ ਆਉਂਦੀ ਹੈ ਰੋਟੀ ਤੇ ਨਾ ਹੀ ਮੈਨੂੰ ਆਉਂਦੀ ਕੋਈ ਦਾਲ ਸਬਜ਼ੀ ਬਣਾਉਣੀ, ਠੀਕ ਹੈ ਨਾ? ਮੇਰੇ ਪਿਓ ਨੇ ਤੀਹ ਲੱਖ ਰੁਪਏ ਦਿੱਤਾ ਏ ਕੰਮ ਕਰਨ ਵਾਸਤੇ, ਮੇਰੇ ਪਿਓ ਨੇ ਇੱਥੇ ਨਹੀਂ ਭੇਜਿਆ ਮੈਨੂੰ। ਅੱਜ ਤਾਂ ਤੁਸੀਂ ਮੈਨੂੰ ਕਹਿਤਾ ਰੋਟੀ ਪਾਣੀ ਵਾਸਤੇ, ਅੱਗੇ ਮੇਰੇ ਕੋਲ ਇਹ ਗੱਲ ਨਾ ਕਰਿਓ।
ਨਹੀਂ ਪੁੱਤ ਘਬਰਾ ਨਾ, ਕੋਈ ਨਾ, ਮੈਂ ਕਿਹੜਾ ਤੈਨੂੰ ਕਹਿੰਨੀ ਵੀ ਤੂੰ ਕੰਮ ਕਰ, ਮੈਂ ਤਾਂ ਤੈਨੂੰ ਇਉਂ ਹੀ ਕਹਿੰਨੀ ਆ ਵੀ ਤੂੰ ਕੰਮ ਤਾਂ ਉਹ ਕਰੂਗੀ ਆਪੇ। ਮੈਂ ਤੈਨੂੰ ਇਉਂ ਹੀ ਕਹਿੰਨੀ ਆ ਵੀ ਆਪਦਾ ਰੋਟੀ ਪਾ ਕੇ ਥਾਲ 'ਚ, ਰੋਟੀ ਤਾਂ ਉਹ ਪਕਾ ਦਿੰਦੀ ਆ, ਤੂੰ ਤਾਂ ਥਾਲ 'ਚ ਹੀ ਪਾ ਕੇ ਲਿਆਉਣੀ ਆ ਤੇ ਖਾ ਲਿਆ ਕਰ। ਨਾਲੇ ਹੁਣ ਤੈਨੂੰ ਦੋ ਮਹੀਨੇ ਹੋ ਗਏ ਆਈ ਨੂੰ।
ਮੰਮੀ ਮੇਰੇ ਕੋਲ ਨਾ ਇਹ ਗੱਲਾਂ ਹੀ ਨਾ ਕਰੋ, ਤੇ ਮੈਂ ਸ਼ਹਿਰ ਜਾਣਾ ਏ ਤੇ ਉਹ ਆਉਣ ਵਾਲੇ, ਤੇ ਮੇਰੇ ਕੱਪੜੇ ਪ੍ਰੈਸ ਕਰ ਦਿਓ।
ਕੱਪੜੇ ਤਾਂ ਪੁੱਤ ਤੇਰੇ ਮੈਂ ਕਰ ਦਿੰਦੀ ਹਾਂ। ਕਿਹੜਾ ਪਾਉਣਾ ਸੂਟ ਤੂੰ?
ਹੂੰ ਮੇਰਾ ਉੱਥੇ ਬਲੂ ਜਿਹਾ ਪਿਆ ਏ, ਉਹ ਪ੍ਰੈਸ ਕਰ ਦਿਓ।
ਅੱਛਾ ਠੀਕ ਆ, ਕੱਢਿਆ ਪਿਆ?
ਹੂੰ
ਠੀਕ ਕਰ ਦਿੰਦੀ ਆ ਪੁੱਤ ਪ੍ਰੈਸ ਤਾਂ ਮੈਂ, ਕੋਈ ਨਾ। ਲੈ ਕੱਪੜੇ ਤਾਂ ਮੈਂ ਉਹਦੇ ਵਹੁਟੀ ਦੇ ਕਰ ਦਿੰਦੀ ਆ ਪ੍ਰੈਸ, ਤੇ ਫੇਰ ਉਹਨੇ ਖਣੀ ਬਾਜ਼ਾਰ ਜਾਣਾ, ਨਾ ਤਾਂ ਮੈਂ ਉਹਨੂੰ ਪੁੱਛਿਆ ਹੀ ਵੀ ਤੂੰ ਕਿੱਥੇ ਜਾਣਾ, ਫੇਰ ਵਾਹਲਾ ਭੱਜ ਭੱਜ ਜੇ ਪੈਂਦੀ ਆ, ਤੇ ਨਾ ਹੀ ਆਂਦੀ ਮੈਨੂੰ ਤਾਂ ਕੁਛ ਆਉਂਦਾ ਨੀਗਾ। ਹੁਣ ਤਾਂ ਮੈਂ ਰੋਟੀ ਪਾਣੀ ਪਾ ਦਿੰਨੀ ਆ, ਪਾ ਕੇ ਫੜਾ ਦਿੰਨੀ ਆ। ਜੇ ਆਏ ਸੀ ਚੱਲ ਮੈਨੂੰ ਵੀ ਮੈਂ ਜਾਣਾ ਦੋ ਦਿਨ ਤੇ ਫਿਰ ਔਖਾ ਹੋ ਜੂ ਹੁਣ।
ਸੁਭਾਅ ਤਾਂ ਮੈਨੂੰ ਭੈਣੇ ਇਹਦਾ ਬਹੁਤੀ ਦਾ ਗਰਮ ਹੀ ਲੱਗਦਾ। ਉਹਨੇ ਤਾਂ ਵੱਡੀ ਤਾਂ ਅੱਜ ਤੱਕ ਨਹੀਂ ਮੇਰੇ ਮੂਹਰੇ ਬੋਲੀ, ਮੈਂ ਕੁਛ ਕਹਿ ਲੈਣੀ। ਇਹ ਤਾਂ ਨੀ ਮੈਨੂੰ ਤਾਂ ਕੁਛ ਆਉਂਦਾ ਹੀ ਨਹੀਂ ਕਰਨਾ, ਉਹ ਵੀ ਤੱਤੀ ਆ ਸੁਭਾਅ ਦੀ ਥੋੜ੍ਹੀ ਜਿਹੀ। ਚੱਲ ਵੇਹਨੀ ਆ ਮੈਂ ਕਿਵੇਂ ਲੋਟ ਆਉਂਦੀ ਆ ਫਿਰ। ਤੇ ਲਿਆ ਮੈਂ ਰੈਸਟ ਕਰ ਲਾਂ ਭੈਣੇ, ਲੀੜੇ ਤਾਂ ਹੋ ਗਏ ਉਹਦੇ ਪ੍ਰੈਸ, ਫੜਾ ਦਿਆਂ ਉਹਨੂੰ ਬੈਠੀ ਨੂੰ ਉੱਥੇ। ਫਿਰ ਮੈਂ ਆਵਾਜ਼ ਦੇਤੀ ਤਾਂ ਫਿਰ ਕਹੂ ਮੰਮੀ ਕੋਲੇ ਨਾ ਫੜਾਈ, ਕੋਲੇ ਹੀ ਫੜਾ ਦਿੰਦੀ ਆ ਉਹਦੇ। ਫਿਰ ਮੈਂ ਬੈੱਡ ਤੇ ਪੈ ਜਾਂਦੀ ਬੈੱਡ ਝੱਟ ਜਾ ਕੇ। ਲੈ ਫੜਾ ਦਿਆਂ ਉਹਨੂੰ ਮੈਂ। ਲੈ ਹੁਣ ਮੈਂ ਵੀ ਰੈਸਟ ਕਰ ਲਾਂ, ਕੱਪੜੇ ਤਾਂ ਉਹਦੇ ਪ੍ਰੈਸ ਕਰਕੇ ਫੜਾ ਤੇ ਮੈਂ ਮੈਂ ਝੱਟ ਸਾਹ ਲੈਣਾ
ਹਾਂਜੀ ਮੰਮ- ਕਹਿੰਦੇ ਸੀ।
ਪੈ ਜਾ ਮੈਂ ਵੀ।
ਪੈ ਆਲ ਮੰਮੀ, ਸਰਾਣਾ ਲੈ ਲਓ, ਆਈ ਪੈ ਗਏ।
ਅੱਛਾ ਲਿਆ ਪੁੱਤ, ਸਰਾਣਾ ਦੇ ਦੇ।
ਲਓ।
ਲਿਆ ਕੁੜੀ, ਇੰਨੀ ਤੱਤੀ ਹਵਾ, ਓਹੋ ਮੈਥੋਂ ਤਾਂ ਨਹੀਂ ਪਿਆ ਜਾਂਦਾ ਇੱਥੇ, ਇਹ ਤਾਂ ਅੱਗ ਸਿੱਟੀ ਜਾਂਦਾ ਪੱਖਾ। ਉਧਰ ਪੈਣੀ ਉਹਦੇ ਏਸੀ ਲੱਗਿਆ ਵਾ ਕਮਰੇ 'ਚ, ਦੂਜੀ ਵਹੁਟੀ ਦੇ, ਛੋਟੀ ਦੇ ਕਮਰੇ 'ਚ ਪੈਣੀ ਆ ਜਾ ਕੇ, ਉਧਰ ਪੈਣੀ ਆ ਜਾ ਕੇ ਏਸੀ ਵਾਲੇ ਕਮਰੇ 'ਚ ਬਿੰਦ ਝੱਟ ਪੈਣਾ, ਠੰਡਾ ਠੰਡਾ ਕਮਰਾ। ਕੁੜੇ ਪਈ ਆ?
ਹਾਂਜੀ ਮੰਮੀ।
ਅੱਛਾ, ਮੈਂ ਇਹ ਆਖਿਆ ਮੈਂ ਵੀ ਪੈ ਜਾ ਉੱਥੇ ਜਾ ਕੇ, ਇਹ ਤਾਂ ਕਮਰਾ ਠੰਡਾ ਏ।
ਓਹੋ ਮੰਮੀ, ਆ ਕੀ ਆ?
ਠੰਡਾ ਠੰਡਾ ਕਮਰਾ, ਮੈਂ ਤਾਂ ਪੈਣ ਆਈ ਆ ਬੈੱਡ 'ਚ। ਤੂੰ ਸਾਹ ਉੱਠੀ?
ਆ ਵੇਖੀ ਕਿੱਥੇ ਸੋਈ ਮੰਮੀ, ਹੁਣ ਤਾਂ ਮੈਂ ਹਜੇ ਪਈ ਆ। ਉਹਦੇ ਤੁਸੀਂ ਚੱਪਲਾਂ ਹੀ ਖੜਕਾਉਣ ਲੱਗ ਗਏ ਨੇ, ਆ ਕੇ ਗੇਟ ਜੇ ਖੜਕਾ ਦੇਣੇ ਕਿਤੇ। ਆ ਨਾ ਪੈਰ ਦੇਖੇ ਤੁਸੀਂ ਆਪਦੇ ਮਾੜੇ ਜੇ ਮਣ ਮਣ ਲਿਬੜੇ ਪਏ ਆ ਤੁਹਾਡੇ ਪੈਰ।
ਕੁੜ ਕੀ ਹੋਇਆ? ਨੀ ਕੀ ਹੋਇਆ ਮੇਰੇ ਪੈਰਾਂ ਨੂੰ? ਕੁਛ ਨਹੀਂ ਹੋਇਆ।
ਤੇ ਆ ਧੋਤੇ ਆ ਕਦੇ ਤੁਸੀਂ? ਮੰਮੀ ਤੁਸੀਂ ਇੱਥੇ ਮੈਂ ਜਦੋਂ ਪਈ ਨਹੀਂ, ਮੇਰੇ ਕਮਰੇ 'ਚ ਨਾ ਆਇਆ ਕਰੋ ਪਲੀਜ਼, ਤੁਸੀਂ ਜਾ ਕੇ ਉਧਰ ਪੈ ਜਾਓ, ਮੈਂ ਰੈਸਟ ਕਰਨਾ।
ਲੈ ਦੱਸ ਕੁੜੇ। ਨਹੀਂ ਕੋਈ ਨਾ, ਮੈਂ ਛੇਤੀ ਉੱਠ ਖੜੂ, ਮੈਂ ਦਸ ਮਿੰਟ ਹੀ ਪੈਣਾ।
ਮੈਂ ਇਕੱਲੀ ਪੈਣ ਗਿੱਜੀ ਹੋਈ ਆ। ਮੰਮੀ ਪਲੀਜ਼, ਮੈਨੂੰ ਐ ਨੀਂਦ ਨਹੀਂ ਆਉਂਦੀ, ਉਧਰ ਜਾਵੋ, ਮੇਰੇ ਕਮਰੇ 'ਚ ਨਾ ਆਏ।
ਚੰਗਾ ਚੰਗਾ ਚੰਗਾ, ਸੌਂ ਜਾ ਫਿਰ, ਉੱਠ ਜਾਂਦੀ ਮੈਂ।
ਉਹੀ ਬੱਸ ਆ ਜਾਂਦੀ, ਸਾਰੀ ਨੀਂਦ ਖਰਾਬ ਕਰਕੇ ਧਰ ਦਿੰਦੀ।
ਇੱਧਰ ਹੀ ਪੈ ਜਾਂਦੀ ਆ ਭੈਣੇ ਇਸ ਕਮਰੇ 'ਚ ਹੀ। ਉੱਥੇ ਤਾਂ ਉਹ ਗੁੱਸਾ ਕਰਦੀ ਆ ਬਹੁਤੀ, ਭੜਕਦੀ ਥੋੜਾ ਜਿਹਾ। ਊਂ ਆਏਂ ਆ ਵੀ ਜ਼ਿਆਦਾ ਹੀ ਆ। ਊਂ ਮੈਨੂੰ ਐਂ ਲੱਗਦਾ ਵੀ ਆਪਦੇ ਦਾਜ ਦਾ ਨਾ ਤੇ ਆਪਦੇ ਵੱਡੇ ਘਰ ਦਾ ਤੇ ਪੱਚੀ ਲੱਖ ਦਾ ਜ਼ਿਆਦਾ ਹੀ ਹੰਕਾਰ ਕਰਦੀ ਆ ਉਹ। ਵੱਡੇ ਘਰ ਦੀ ਆ, ਕੀਤਾ ਨਹੀਂ ਕੁਛ ਨਾ ਉਹਨੂੰ ਐਂ ਪਤਾ ਵੀ ਵੱਡਿਆਂ ਮੂਹਰੇ ਕੀ ਇੱਜ਼ਤ ਕਰੀਦੀ ਹੁੰਦੀ ਆ, ਉਹ ਤਾਂ ਸਮਝਦੇ ਨਹੀਂ ਮੈਨੂੰ ਕੁਛ ਵੀ। ਤੇ ਜੇ ਮੈਂ ਕੱਲ੍ਹ ਨੂੰ ਢਿੱਲੀ ਮੱਠੀ ਹੋ ਗਈ, ਇਹ ਕਦੋਂ ਸੰਭਾਲੂ ਮੈਨੂੰ? ਇਹ ਤੋਂ ਤਾਂ ਵੱਡੀ ਸੌ ਗੁਣਾ ਚੰਗੀ ਆ, ਉਹ ਤਾਂ ਭਾਵੇਂ ਕੁਛ ਨਹੀਂ ਲੈ ਕੇ ਆਈ। ਮੇਰੇ ਘਰੇ ਸਭ ਕੁਛ, ਮੈਂ ਲੈਣ ਤੋਂ ਕੀ ਕਰਨਾ ਸੀ? ਮੂੰਹ ਤਾਂ ਬੋਲਦੀ ਆ ਮੈਨੂੰ, ਮੇਰੀ ਇੱਜ਼ਤ ਤਾਂ ਕਰਦੀ ਆ। ਮੈਂ ਤਾਂ ਭਾਵੇਂ ਉਹਨੂੰ ਗਾਲ ਦੇਣਾ ਤਾਂ ਵੀ ਨਹੀਂ ਮੇਰੇ ਮੂਹਰੇ ਬੋਲਦੀ। ਹੂੰ ਲੈਣ ਦੇਣ ਤਾਂ ਲੋਕਾਂ ਨੇ ਇੱਕ ਦੋ ਦਿਨ ਦੇਖਣਾ ਹੁੰਦਾ, ਤੇ ਇਹ ਤਾਂ ਮੇਰੀ ਥੋੜਾ ਰਿਸਪੈਕਟ ਨਹੀਂ ਕਰਦੀ ਕੁੜੀ ਭਾਈ। ਮੈਥੋਂ ਤਾਂ ਗਲਤੀ ਹੋ ਗਈ। ਮੈਂ ਪੱਚੀ ਲੱਖ ਕੀ ਕਰਨਾ ਸੀ, ਪੱਚੀ ਲੱਖ ਤਾਂ ਇਹਨਾਂ ਦੇ ਕੰਮ ਆ ਜਾਣਾ, ਮੈਨੂੰ ਕਿਹਨੇ ਦੇਣਾ? ਜੇ ਹੁਣ ਮੈਂ ਅੱਜ ਮੈਂ ਕਹੂੰਗੀ ਵੀ ਮੈਂ ਪੈਸੇ ਵਰਤਣੇ ਆ, ਮੈਨੂੰ ਤਾਂ ਕਿਸੇ ਨੇ ਨਹੀਂ ਦੇਣੇ। ਉਹ ਤਾਂ ਕਹੂਗੀ ਮੇਰੇ ਪੇਕਿਆਂ ਦਾ। ਜੇ ਵੱਡੀ ਲਿਆਈ ਹੋਊ, ਉਹ ਕਹੂ ਮੇਰੇ ਪੇਕਿਆਂ ਦਾ, ਇਹ ਕਹੂ ਮੇਰੇ ਪੇਕਿਆਂ ਦਾ। ਮੈਂ ਉਦੋਂ ਗਲਤੀ ਕਰ ਲਈ, ਮੈਂ ਉਦੋਂ ਇਉਂ ਨਹੀਂ ਸੀ ਕਹਿਣਾ ਵੀ ਮੈਨੂੰ ਦਾਜ ਚਾਹੀਦਾ, ਮੈਂ ਕਹਿਣਾ ਸੀ ਵੀ ਮੈਨੂੰ ਸਾਊ ਕੁੜੀ ਚਾਹੀਦੀ ਆ, ਜਿਹਨੂੰ ਸੰਸਕਾਰੀ ਕੁੜੀ ਚਾਹੀਦੀ ਆ ਮੈਨੂੰ, ਜਿਹਦੇ ਵਿੱਚ ਸਾਰੇ ਗੁਣ ਹੋਣ।
ਮੰਮੀ ਜੀ, ਮੰਮੀ ਜੀ, ਮੰਮੀ ਮੰਮੀ ਮੈਂ
ਹਾਂ, ਮੈਂ ਤਾਂ ਹੁਣ ਸੁੱਤੀ ਸੀ ਆ ਕੇ, ਉਹਦੇ ਠਾ ਦਿਆ ਕਰ ਆ ਕੇ। ਹਾਂ।
ਉਹ ਮੰਮੀ, ਮੈਂ ਠਾਉਣਾ ਤਾਂ ਨਹੀਂ ਸੀਗਾ, ਫਿਰ ਮੈਂ ਨਾ ਪਿੰਡ ਜਾਣਾ ਸੀ, ਫੋਨ ਆਇਆ ਸੀਗਾ, ਮੇਰੇ ਤਾਇਆ ਜੀ ਬਾਹਲਾ ਬਿਮਾਰ ਆ।
ਕੁੜੇ, ਕੋਈ ਨਾ ਕੋਈ ਤੁਹਾਡਾ ਤਾਂ ਰੋਜ਼ ਹੀ ਬਿਮਾਰ ਹੋਇਆ ਰਹਿੰਦਾ ਤੇ ਫੋਨ ਕਰਕੇ ਐ ਬਹਾਨੇ ਜੇ ਨਾ ਸੱਦ ਲੈਂਦੀ ਆ। ਮੈਥੋਂ ਦੱਸ ਘਰੇ ਕਿਵੇਂ ਦੂਜਾ ਸਰਦਾ ਕੰਮ ਦਾ?
ਨਹੀਂ ਮੰਮੀ ਜੀ, ਉਹ ਦਾਖਲ ਹੈ, ਤਾਂ ਕਰਕੇ ਉਹ ਕਹਿੰਦੇ ਸੀ ਬਾਹਲਾ ਬਿਮਾਰ ਹੈ, ਇੱਕ ਵਾਰੀ ਦੋ ਕੁ ਦਿਨ ਆ ਜਾਓ ਚੱਲ।
ਚੱਲ ਚਾਰ ਦਿਨ ਤਾਂ ਨਹੀਂ, ਫਿਰ ਦੋ ਦਿਨ ਲਾਇਆ।
ਠੀਕ ਹੈ।
ਘਰੇ ਨਹੀਂ ਸਰਦਾ। ਹਾਂ, ਦੋ ਦਿਨ ਲਾਇਆ, ਆ ਜੀ ਪਰਸੋਂ ਕੁ ਤੱਕ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਕਿਤੇ ਉੱਥੇ ਬੈਠੀ ਰਵੇਂ ਜਾ ਕੇ।
ਨਹੀਂ, ਠੀਕ ਹੈ ਮੰਮੀ।
ਆਹੋ, ਨਾਲੇ ਦੋ ਚੱਜੇ ਦੇ ਸੂਟ ਬਣਾ ਲਿਆਈ ਉੱਥੋਂ।
ਠੀਕ ਠੀਕ ਹੈ ਮੰਮੀ।
ਹਾਂ, ਵੱਡੇ ਉਹ ਛੋਟੀ ਵੱਲ ਦੇਖ ਲਿਆ ਕਰ ਕੀ ਕੁਛ ਲੈ ਕੇ ਆਈ ਆ। ਤੇ ਹਾਏ ਹਾਏ, ਫਾਲੇ ਵਾਂਗੂ ਤਪਣ ਲੱਗ ਗਈ।
ਮੰਮੀ ਜੀ, ਮੰਮੀ, ਮੈਂ ਕਦੋਂ ਦੀ ਡਿੱਕੀ ਜਾਨੀ ਹੈ ਚਾਹ ਨੂੰ, ਕਿੰਨਾ ਟਾਈਮ ਹੋ ਗਿਆ, ਤੁਸੀਂ ਚਾਹ ਨਹੀਂ ਕੀਤੀ?
ਓਹੋ, ਇੰਨਾ ਬੁਖਾਰ। ਹਾਂ। ਹੂੰ ਹੂੰ ਹਾਏ, ਬੁਖਾਰ ਵਾਲਾ ਹੋਇਆ ਪਿਆ ਪੁੱਤ ਮੈਨੂੰ ਤਾਂ।
ਮੰਮੀ, ਕੋਈ ਬੁਖਾਰ ਨਹੀਂ ਹੋਇਆ, ਲੱਛਣ ਜੇ ਨਾ ਕਰ, ਸਿੱਧੀ ਹੋ ਕੇ ਉੱਠ ਕੇ ਨਾ ਚਾਹ ਕਰ ਲਾ। ਜੋ ਤੀਹ ਲੱਖ ਲੈਣਾ ਸੀ ਉਦੋਂ ਨਹੀਂ ਸੀ ਬੁਖਾਰ ਚੜਿਆ?
ਹੂੰ, ਹਾਏ।
ਉਦੋਂ ਐਡਾ ਮੂੰਹ ਅੱਡ ਲਿਆ ਸੀ ਤੀਹ ਲੱਖ ਚਾਹੀਦਾ।
ਐਂ ਕਰ ਪੁੱਤ, ਐਂ ਕਰ, ਮੈਨੂੰ ਪਾਣੀ ਦਾ ਗਲਾਸ ਲਿਆ ਕੇ ਦੇ।
ਮੈਂ ਇੱਥੋਂ ਨਹੀਂ ਫੜਾਇਆ ਜਾਂਦਾ, ਮੈਨੂੰ ਤਾਂ ਗਰਮੀ ਬਹੁਤ ਆਉਂਦੀ, ਮੈਂ ਤਾਂ ਜਾ ਕੇ ਪੈਣੀ ਐ ਏਸੀ 'ਚ।
ਨਾਲੇ ਪੁੱਤ ਐਂ ਕਰ, ਅੱਜ ਦੀ ਦਿਹਾੜੀ ਦੋ ਫੁਲਕੇ ਆਪਦੇ ਲਾ ਲਾ, ਚੱਲ ਮੈਨੂੰ ਤਾਂ ਨਹੀਂ ਭੁੱਖ ਲੱਗੀ, ਆਪਦੇ ਆਪਦੇ ਲਾ ਕੇ ਖਾ ਲਾ।
ਮੈਂ ਇੱਥੋਂ ਨਹੀਂ ਬਣਦੀ ਮੰਮੀ, ਮੈਂ ਤਾਂ ਹੋਟਲ 'ਚ ਮੰਗਾ ਲੂੰਗੀ।
ਉਹਨੇ ਉਹਨੇ ਦੋ ਲਾ ਕੇ ਖਾ ਲਾ ਆਪਦੇ। ਹਾਏ ਹਾਏ, ਉਹਨੂੰ ਫੋਨ ਲਾਵਾਂ ਛੋਟੀ ਨੂੰ, ਉਹ ਤਾਂ ਹਜੇ ਜਾ ਕੇ ਖੜੀ ਹੋਊ ਵਿਚਾਰੀ। ਹਾਏ ਹਾਏ, ਉਹ ਤਾਂ ਜਾ ਕੇ ਖੜੀ ਹੋਊਗੀ, ਉਹਨੂੰ ਲਾਵਾਂ ਫੋਨ, ਉਹ ਵੀ ਮਗਰੇ ਫੋਨ ਲਾਤਾ ਮੇਰੇ। ਹਮ, ਉਹ ਆ ਜੂਗੀ। ਵੱਡੀ ਨੂੰ ਫੋਨ ਲਾਉਣੀ ਆ। ਹਾਏ, ਮੈਥੋਂ ਤਾਂ ਉੱਠ ਕੇ ਖੜਾ ਨਹੀਂ ਹੋਇਆ ਜਾਂਦਾ, ਉਧਰੋਂ ਮੂੰਹ ਸੁੱਕੀ ਜਾਂਦਾ, ਬੁਖਾਰ ਵੀ ਵਾਲਾ ਲੱਗਦਾ, ਗੋਲੀ ਗਾਲੀ ਭਾਲ ਕੇ ਲੈਣੀ ਆ। ਹਾਏ, ਵੱਡੀ ਨੂੰ ਲਾਵਾਂ ਫੋਨ, ਫੋਨ ਕਿੱਥੇ ਆ? ਹਾਏ, ਹਮ, ਹੈਲੋ, ਹਮ, ਸਰਬਜੀਤ, ਹਾਂ ਆ ਜਾ ਪੁੱਤ ਘਰੇ, ਮੈਂ ਤਾਂ ਬੁਖਾਰ ਹੋ ਗਿਆ ਬਾਹਲਾ ਜ਼ਿਆਦੇ, ਮੈਂ ਤਾਂ ਕੋਈ ਹਾਲ ਨੀ ਗਾ। ਹਾਂ, ਰੋਟੀ ਟੁੱਕ ਦਾ ਪੁੱਤ ਔਖਾ ਦੁਪਹਿਰੇ, ਉਵੇਂ ਹੀ ਪਸ਼ੂ ਖੜੇ ਆ। ਨਹੀਂ ਨਹੀਂ ਪੁੱਤ, ਉਹ ਨਹੀਂ ਕਰਦੀ, ਉਹਨੂੰ ਤਾਂ ਮੈਂ ਨਹੀਂ ਨਹੀਂ ਕਿਹਾ ਸੀ ਉਹਨੂੰ ਮੈਂ ਵੀ ਚਾਹ ਚੂ ਕਰ ਲਾ ਪੁੱਤ ਮਾੜੀ ਮੋਟੀ। ਹਾਂ, ਆ ਜਾ ਮੇਰਾ ਪੁੱਤ, ਤੇਰੇ ਬਿਨਾਂ ਨੀ ਬਿੰਦ ਵੀ ਸਰਦਾ ਘਰੇ। ਆ ਜਾ ਆ ਜਾ ਆ ਜਾ। ਹੂੰ ਹੂੰ।
ਮੰਮੀ ਜੀ, ਕੀ ਹੋ ਗਿਆ? ਮੈਂ ਤਾਂ ਭੱਜੇ, ਤੁਹਾਡਾ ਫੋਨ ਆਇਆ, ਕੀ ਹੋ ਗਿਆ?
ਆ ਆ ਗਈ ਪੁੱਤ?
ਹਾਂਜੀ ਮੰਮੀ।
ਨਾ ਪੁੱਤ, ਮੈਨੂੰ ਤਾਂ ਹੋਰ ਬੁਖਾਰ ਵਾਲਾ ਤੇਜ਼ ਹੋ ਗਿਆ ਮੈਨੂੰ ਤਾਂ ਤੇਰੇ ਮਗਰੋਂ ਜਦੋਂ ਤੂੰ ਗਈ, ਪਤਾ ਨਹੀਂ ਗਰਮੀ ਗੁਰਮੀ ਲੱਗ ਗਈ ਆ, ਪੱਖਾ ਨਾ ਹਵਾ ਬਾਹਲੀ ਤੱਤੀ ਸੜਦਾ ਸੀ ਮੈਨੂੰ ਲੱਗਦਾ।
ਕਿਵੇਂ, ਠੀਕ ਹੋ ਤੁਸੀਂ? ਅੱਛਾ ਜੀ। ਅੱਛਾ, ਕੁਛ ਖਾਧਾ, ਰੋਟੀ ਪਾਣੀ ਖਾਧਾ?
ਨਾ ਪੁੱਤ, ਕੁਛ ਨਹੀਂ ਖਾਧਾ, ਉਹਨੂੰ ਆਖਿਆ ਸੀ।
ਲੈ ਕੇ ਆਵਾਂ ਪਾਣੀ ਪੂਣੀ ਕੁਛ?
ਹਾਂ, ਪਾਣੀ ਲਿਆ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਦੋ ਪਕਾ ਲਾ ਆਪਦੀਆਂ, ਮੈਨੂੰ ਤਾਂ ਪਾਣੀ ਦਾ ਗਲਾਸ ਮੰਗਿਆ ਸੀ, ਉਹਨੇ ਤਾਂ ਦਿੱ ਉਹਨੇ ਦਿੱਤਾ ਨਹੀਂ ਮੈਨੂੰ, ਉਹਨੇ ਦਿੱਤਾ ਨਹੀਂ ਮੈਨੂੰ ਪੱਚੀ ਲੱਖ ਵਾਲੀ ਨੇ ਪਾਣੀ।
ਚਲ ਕੋਈ ਨਹੀਂ ਮੰਮੀ, ਮੈਂ ਲੈ ਕੇ ਆਉਣੀ ਹੈ, ਤੁਸੀਂ ਪਾਓ ਪਾਓ, ਤੁਸੀਂ ਆਰਾਮ ਕਰੋ।
ਹੂੰ ਹੂੰ ਲਿਆ ਪੁੱਤ, ਫੜਾ ਦੇ।
ਲਓ ਮੰਮੀ, ਤੁਸੀਂ ਪਾਣੀ ਲੈ ਲਓ। ਮੰਮੀ, ਕੁਛ ਖਾਣ ਨੂੰ ਚੌਲ ਖਿਚੜੀ ਬਣਾਵਾਂ ਮੈਂ?
ਬਣਾ ਪੁੱਤ ਬਣਾ, ਚੌਲ ਬਣਾ ਦੇ।
ਬਣਾ ਦੇਣੀ ਤੁਹਾਡੇ ਲਈ, ਤੇ ਪੈ ਜਾਓ, ਰੈਸਟ ਕਰ ਲਓ ਤੁਸੀਂ।
ਹਾਂ, ਬਣਾ ਦੇ।
ਹਮ, ਇੰਨਾ ਤਾਪ ਮੀਆਂ ਪੱਟੀਆਂ ਜਗ੍ਹਾ ਨੇ ਰਾਮ ਲਿਆ ਤਾਂ ਮੈਨੂੰ ਪਾਣੀ ਪੀ ਕੇ ਸੁਰਤ ਆ ਗਈ ਮੈਨੂੰ ਤਾਂ ਪਾਣੀ ਪੀ ਕੇ। ਨਹੀਂ ਉਹਨੂੰ ਤਾਂ ਮੈਂ ਪਾਣੀ ਦਾ ਗਲਾਸ ਮੰਗਿਆ ਪੱਚੀ ਲੱਖ ਵਾਲੀ ਤੋਂ। ਹਾਏ ਹਾਏ, ਪਾਣੀ ਦਾ ਗਲਾਸ ਵੀ ਨਹੀਂ ਮੈਨੂੰ ਦਿੱਤਾ। ਕੀ ਮੈਂ ਫੋਨ ਕੀਤਾ ਤੇ ਬਹਿੰਦੀ ਭੱਜੀ ਆਈ ਉੱਥੋਂ ਛੱਡ ਕੇ, ਝੋਲਾ ਵੀ ਆਹ ਰੱਖ ਗਈ। ਵੇਖਿਆ ਵੀ ਨਹੀਂ ਮੈਂ ਲੀੜੇ ਸਾਂਭਦਿਆਂ। ਵਾਹ ਕਰੂ, ਮੈਂ ਪੱਚੀ ਲੱਖ ਤੋਂ ਕੀ ਲੈਣਾ ਸੀਗਾ? ਇਹਨੂੰ ਤਾਂ ਗਰੀਬ ਦੀ ਧੀ ਨੂੰ ਮੈਂ ਤੰਗ ਕਰਦੀ ਰਹੀ ਵੀ ਤੂੰ ਆਹ ਚੀਜ਼ ਲਿਆ, ਆਹ ਲਿਆ, ਹੈਂ, ਤੇ ਇਹੀ ਮੇਰੇ ਕੰਮ ਆਈ, ਇਹੀ ਮੈਨੂੰ ਸਾਂਭਦੀ। ਇਹਨੂੰ ਤਾਂ ਮੈਂ ਸੌ ਕੁਛ ਕਹਿ ਲਾਂ, ਇਹ ਤਾਂ ਤਾਂ ਨਹੀਂ ਮੱਥੇ ਵੱਟ ਪਾਉਂਦੀ। ਤੇ ਉਹ ਜਿੱਦਾਂ ਦੀ ਆਈ ਆ, ਬੈਠੀ ਨੂੰ ਮੈਂ ਰੋਟੀ ਫੜਾਉਣੀ ਆ, ਬੈਠੀ ਨੂੰ ਮੈਂ ਚਾਹ ਦਿੰਦੀ ਆ, ਲੀੜੇ ਪ੍ਰੈਸ ਕਰ ਕਰ ਦਿੰਦੀ ਆ। ਜੇ ਮੈਂ ਅੱਜ ਪਾਣੀ ਦਾ ਗਲਾਸ ਮੰਗ ਲਿਆ ਤੇ ਆਓ ਗਈ, ਨਾਲੇ ਮੈਨੂੰ ਚਾਰ ਗੱਲਾਂ ਸੁਣਾ ਗਈ। ਵਾਹ ਖਰੂ, ਐਡਾ ਮੇਰਾ ਦਿਮਾਗ ਘੁੰਮਿਆ ਸੀ, ਮੈਂ ਦਾਜ ਹੀ ਦਾਜ ਕਰੀ ਗਈ, ਦਾਜ ਹੀ ਦਾਜ ਕਰੀ ਗਈ। ਮੈਂ ਤਾਂ ਆਈਂ ਕਹਿੰਦੀ ਆ ਵੀ ਇਹ ਤਾਂ ਗਰੀਬ ਦੀ ਧੀ ਦਾ ਰਿਸ਼ਤਾ ਲੈ ਲਓ, ਕੁੜੀ ਚੰਗੀ ਹੋਵੇ, ਸੰਸਕਾਰੀ ਹੋਵੇ, ਦਾਜ ਨਾ ਲਓ। ਸਿਆਣਾ ਧੀ ਪੁੱਤ ਤਾਂ ਸਾਰੀ ਉਮਰ ਦਾ ਗਹਿਣਾ ਏ। ਇਹ ਤਾਂ ਸਾਰੀ ਉਮਰ ਮੇਰੇ ਪੱਲੇ ਪੈ ਗਈ। ਪੱਚੀ ਲੱਖ ਮੈਨੂੰ ਕਿਹੜਾ ਦੇਣਾ ਇਹਨਾਂ ਨੇ? ਜੇ ਮੈਂ ਅੱਜ ਮੰਗ ਲੂੰ ਪੱਚੀ ਲੱਖ ਰੁਪਈਆ ਤਾਂ ਕਹਿਣਗੇ, ਅਗਲੀ ਕਹੂਗੀ ਮੇਰੇ ਪੇਕਿਆਂ ਦਾ। ਮੈਂ ਤਾਂ ਊਈਂ ਬੁਰੇ ਦੇ ਬਾਹਰ ਵੱਜੀ। ਮੈਂ ਤਾਂ ਇਉਂ ਕਹਿਣਾ ਸੀ ਵੀ ਭਾਈ ਮੈਨੂੰ ਕੁੜੀ ਸਿਆਣੀ ਹੋਵੇ, ਭਾਵੇਂ ਗਰੀਬ ਦੀ ਧੀ ਹੋਵੇ।